ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ।
ਭਾਈ ਐ ਸਹੀ ਆ।
ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਫਤਿਹਗੜ੍ਹ ਕੋਰੋਟਾਣਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਨਗ ਹੈਗੇ ਆ ਜੀ ਚਾਰ, ਜਿਨ੍ਹਾਂ 'ਚੋਂ ਇੱਕ ਤੋਕੜ ਗੱਭਣ ਚੈੱਕ ਪਾਸ ਆ ਜੀ, ਤੇ ਤਿੰਨ ਸੂਏ ਸਵਾਏ ਆ, ਜਿਨ੍ਹਾਂ 'ਚੋਂ ਇੱਕ ਮੱਝ ਸੂਈ ਆ ਤੇ ਦੋ ਗਾਵਾਂ।
ਨਹੀਂ ਨਾ।
ਸਪੈਸ਼ਲ ਬੇਨਤੀ ਹੈ ਵੀਰੇ, ਜਿਹੜਾ ਤੋਕੜ ਗੱਭਣ ਨਗ ਆ, ਆਪਦਾ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ ਤੇ ਸੂਇਆ ਸਵਾਇਆ ਪਸ਼ੂ ਆਪਦੀ ਕੋਈ ਵੀ ਸੱਜਣ ਮਿਲਕਿੰਗ ਕਰ ਸਕਦਾ ਹੁੰਦਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਜੀ। ਨਾਮ ਵੀਰੇ ਜਗਮੋਹਨ ਸਿੰਘ, ਪਿੰਡ ਫਤਿਹਗੜ੍ਹ ਕੋਰੋਟਾਣਾ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਬਾਈ।
ਮੋਬਾਈਲ ਨੰਬਰ ਜੀ।
ਅਠਾਨਵੇਂ ਇਕਵੰਜਾ ਚੁਹੱਤਰ ਤਿੰਨ ਅਠਤਾਲੀ ਜੀ।
ਠੀਕ ਆ ਵੀਰੇ, ਅੱਜ ਨਗ ਚਾਰ ਆ ਜੀ, ਕਿੱਧਰੋਂ ਸ਼ੁਰੂ ਕਰਗੇ ਜੀ?
ਹਾਂਜੀ, ਚਾਰ ਆ ਵੀਰੇ। ਆ ਗੱਬਣ ਤੋਕੜ ਤੋਂ ਵੱਛੀ ਤੋਂ ਸ਼ੁਰੂ ਕਰ ਲਓ ਵੀਰੇ।
ਸੂਆ ਕਿੰਨਵੇਂ ਹਫ਼ਤੇ ਗੱਭਣ, ਕਿੰਨੇ ਸਮੇਂ ਦੀ,
ਦੂਜੇ ਸੂਏ ਵਾਸਤੇ ਗੱਬਣ ਆ ਵੀਰੇ। ਇਹ ਹੈਗੀ ਸਾਢੇ ਪੰਜਾਂ ਮਹੀਨਿਆਂ ਦੀ ਵੀਰੇ।
ਦੁੱਧ ਕਿੰਨਾ ਜੀ?
ਦੁੱਧ ਪੰਜ ਕਿੱਲੋ ਆ, ਦੁੱਧ ਛੇ ਕਿੱਲੋ ਚੋ ਕੇ ਲਿਆਇਆ, ਪਰ ਹੁਣ ਪੰਜ ਕਿੱਲੋ ਕਵਾਂਗੇ ਵੱਡੇ ਵੀਰੇ ਆਪਾਂ।
ਚੋ ਪੰਜ ਮੰਨ ਕੇ ਆ ਜੀ।
ਪੰਜ ਮੰਨ ਕੇ ਆ ਜੇ ਵੀਰੇ।
ਥਣਾਂ ਦੀ ਡੰਨ ਆ ਜੀ, ਠੰਡੀ ਸੀਲ ਆ ਜੀ ਪੂਰੀ, ਤੋੜ ਕੇ ਦਿਖਾ ਦੀ ਵੀਰੇ।
ਸਭ ਕੁਛ ਓਕੇ ਵੱਡੇ ਬਾਈ, ਪੂਰੀ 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 ਵੀਰੇ।
ਸੂਆ ਬਾਈ ਦੱਸਦਾ ਦੂਜੇ ਸੂਏ ਵਾਸਤੇ ਪੰਜਾਂ ਮਹੀਨਿਆਂ ਦੀ ਜੀ, ਸਾਢੇ ਪੰਜਾਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਤੇ ਪੰਜ ਕਿੱਲੋ ਨੈਟ ਦੁੱਧ ਤਿਆਰ ਆ।
ਹਾਂਜੀ, ਸਾਢੇ ਪੰਜਾਂ ਮਹੀਨੇ ਦੀ ਵੀਰੇ।
ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਬਾਕੀ ਚਾਰ ਹੀ ਥਣ ਆ, ਫੋੜ ਸ਼ੰਗ ਭੋਰਾ ਵੀ ਨੀ।
ਵੇਖ ਵੀਰੇ ਵੱਛੀ।
ਬਾਈ ਦੇ ਘਰੋਂ ਤੁਸੀਂ ਆਪਦਾ ਡਾਕਟਰ ਸਾਹਿਬਾਨ ਪਰਸਨਲ ਨਾਲ ਲਿਆ ਸਕਦੇ ਆ। ਥਣਾਂ ਦੀ ਗਾਰੰਟੀ ਹੋਊਗੀ, ਬਾਈ ਕਹਿੰਦਾ ਬੇਫਿਕਰ ਹੋ ਜਾਓ, ਆਪਦੀ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਮਿਲਕਿੰਗ ਕਰ ਸਕਦੇ ਆ। ਦੁੱਧ ਛੇ ਹੀ ਹੋਊਗਾ, ਤੁਸੀਂ ਪੰਜ ਮੰਨ ਕੇ ਆ ਜਾਓ। ਬਾਕੀ ਵੀਰੇ ਮਿਲ ਵੀ ਤੁਹਾਨੂੰ ਵੱਛੀਆਂ ਦੇ ਮੁੱਲ 'ਚ ਜਾਣੀ ਆ। ਚੰਗੀ ਆ ਵਹਿ ਡੰਗ ਆ, ਚਾਰ ਸੂਏ ਘਰੇ ਪੀਣ ਵਾਲੀ ਚੀਜ਼ ਆ ਤੇ ਛੋਟਾ ਜਿਹਾ ਭਾਅ ਵੀਰੇ ਦਾ।
ਬਰਾੜ ਜੀ, ਲੈਣ ਦੇਣੀ ਮੁੱਲ ਕਰਨੇ ਆਪਾਂ, ਠੀਕ ਹੈ।
ਹਾਂਜੀ
ਠੰਡੀ ਸੀਲਾ ਵੀ ਐਂ ਦੇਖ ਲੈ, ਠੀਕ ਹੈ ਵੀਰੇ।
ਹਾਂਜੀ,
ਇਹ ਲੈਣ ਦੇਣ ਵੀਰੇ ਚੌਂਤੀ ਹਜ਼ਾਰ ਦੀ ਦੇਵਾਂਗੇ ਭਰਾ।
ਹੋ ਜੂ ਮਾਨਤਾਨ।
ਬਾ ਮਾਨ ਤਾਨ ਇਹ ਵੀ ਹੋਰ ਕਰਾਉਣਾ ਤਾਂ ਤੂੰ ਕਰਾ ਲਾ ਭਰਾਵਾ, ਤੂੰ ਕਹਿ ਕੇ ਕਰਾ ਲਾ ਵੀਰੇ।
ਠੀਕ ਹੈ ਜੀ, ਜਾਇਜ਼ ਡਿਮਾਂਡ ਆ ਜੀ ਚੌਂਤੀ ਹਜ਼ਾਰ ਚ, ਬਾਈ ਕਹਿੰਦਾ ਮਾਣ ਤਾਨ ਕਰ ਦਾਂਗੇ ਜੀ। ਨੰਬਰ ਸਕਰੀਨ ਤੇ ਚੱਲੂਗਾ। ਦੋ ਨੰਬਰ ਵੀਰੇ, ਇਹਦਾ ਸੂਆ ਕਿੰਨਾ ਜੀ?
ਦੂਜੇ ਸੂਏ ਵਾਸਤੇ ਸੂਈ ਵੀ ਆ ਵੀਰੇ, ਕੱਲ ਦੀ ਸੂਈ ਵੀ ਆ ਵੀਰੇ।
ਠੀਕ ਆ ਜੀ, ਕਦੋਂ ਸੂਈ ਹੈ ਜੀ? ਬੱਚਾ ਜੀ?
ਵੱਛਾ ਵੀਰੇ, ਸਾਰਾ ਕੁਝ ਓਕੇ ਵੀਰੇ।
ਜੀਰ ਡਨ ਆ, ਕਿੰਨਾ ਬੋਲਾ ਤਿਆਰ ਆ?
ਬੋਲਾ ਦੇ ਥੱਲੇ ਵੀਰੇ ਹੋਊਗਾ ਬਾਰਾਂ ਕਿਲੋ, ਜੋਕ ਕੇ ਦੇਵਾਂਗੇ ਭਰਾ, ਸਭ ਕੁਝ ਓਕੇ ਵੀਰੇ।
ਜੋਕ ਕੇ ਦੇ ਦਾਂਗੇ। ਥਣਾਂ ਦੀ ਡਨ ਆ ਜੀ। ਠੀਕ ਆ, ਤੋੜ ਕੇ ਦਿਖਾ ਦੀ ਵੀਰੇ। ਕ੍ਰੋਸ ਅੰਗ ਆ ਵੀਰੇ, ਗਰਮੀਆਂ ਦਾ ਤੋਹਫਾ, ਬਾਰਾਂ ਕਿਲੋ ਬੌਲੀ ਅੱਜ ਜੋਕ ਕੇ ਲੈ ਜੇ ਕੋਈ ਵੀਰ। ਬਾਕੀ ਫੇਸ ਕੁਆਲਿਟੀ ਵੀ ਸੋਹਣੀ ਆ, ਬੱਚਾ ਮਗਰ ਬੱਚਾ ਜੀ, ਛੋਟੇ ਛੋਟੇ ਸਿੰਗ ਜੇ, ਮਾਰਦੀ ਮੂਰਦੀ ਤਾਂ ਨਹੀਂ ਵੀਰੇ?
ਲੈ ਵੀਰੇ। ਨਹੀਂ ਨਹੀਂ ਬਰਾੜ ਜੀ,
ਠੀਕ ਆ ਜੀ, ਸੋਹਣਾ ਫਿਟਨੈਸ ਵਾਲਾ ਐਂਡ ਹਵਾਨਾ ਪੱਟਾਂ 'ਚ ਫਸਿਆ ਪਿਆ ਜੀ।
ਥਣ ਥੁਣ ਵੇਖ ਵੀਰੇ ਲੱਗਾ ਵੱਛੀ ਨੂੰ ਹੈਂ।
ਥਣ ਕੱਲਾ ਕੱਲਾ ਨਿਖੜਮ, ਹੱਥੀ ਚਵਾਈ ਵਾਲਾ। ਕਿੰਨਾ ਬਾਜੂ ਕਰਮ ਵਾਲੀ ਦੁੱਧ ਜੀ?
ਦੁੱਧ ਵੀਰੇ ਜੇ ਹੁਣ ਬਾਰਾਂ ਕਿਲੋ ਇਹਦੇ ਥੱਲੇ ਬੌਲੇ ਤੋਂ ਸਟਾਰਟਿੰਗ ਆ, ਦੁੱਧ ਨੂੰ ਅਠਾਰਾਂ ਉੱਨੀ ਕਿਲੋ, ਕੋਈ ਬਾਹਲਾ ਨਹੀਂ ਵੱਡੇ ਭਰਾ, ਹਨਾ ਵੀਰੇ।
ਹਾਂਜੀ, ਕੋਈ ਬਾਲ ਜੀ, ਬਾਕੀ ਸਹੀ ਗੱਲ ਆ, ਥਣ ਸੋਹਣੇ ਸਾਈਜ਼ ਦਾ।
ਬਾਕੀ ਹੁੰਦਾ ਇਦੋਂ ਅੱਗੇ ਦੁੱਧ ਹੁੰਦਾ ਸੇਵਾ ਦਾ, ਠੀਕ ਹੈ ਕਿ ਨਹੀਂ ਵੀਰੇ?
ਸਹੀ ਗੱਲ ਆ ਜੀ,
ਆਪਾਂ ਤਾਂ ਇੱਕ ਕਹਿਤਾ ਆਪਣੇ ਕੋਲ ਜੋ ਹਾਜ਼ਰ ਆ ਉਹ ਆਪਦਾ ਦੋ ਟਾਈਮ ਤਿੰਨ ਟਾਈਮ ਚੋ ਕੇ ਲਿਜਾਵੇ ਵੀਰੇ।
ਠੀਕ ਹੈ ਵੀਰੇ, ਠੀਕ ਹੈ ਜੀ,
ਠੀਕ ਆ ਵੀਰੇ, ਐ ਨਹੀਂ ਕੋਈ ਗੱਲ ਵੀ ਸਿੰਗ ਆ ਤੇ ਪਤਾ ਨਹੀਂ ਇਹਨੇ ਹੱਥ ਨਹੀਂ ਮਾਰਨ ਦੇਣਾ ਕੋਈ।
ਜਿਵੇਂ ਮਰਜ਼ੀ ਬੈਠਾ ਰਹੇ।
ਲੈ ਵੀਰੇ ਯਾਰ ਲੈ, ਦੱਸ ਕਹਿਣ ਵਾਲੀਆਂ ਗੱਲਾਂ ਕੋਈ ਲੈ।
ਲਓ ਜੀ, ਠੀਕ ਹੈ ਜੀ, ਠੀਕ ਹੈ ਵੀਰੇ, ਠੀਕ ਹੈ ਜੀ।
ਠੀਕ ਆ ਵੀਰੇ, ਲੈ ਠੀਕ ਆ ਬਰਾੜ ਸਾਹਿਬ। ਹਾਂਜੀ ਹਾਂਜੀ, ਬੱਚਾ ਲਾ ਕੇ ਧਾਰਾਂ
ਜੈ ਧਾਰਾਂ ਮਾਰਨੀਆਂ ਤਾਂ ਮਾਰ ਦਿਓ ਜੀ। ਨਿਆਣੇ ਦੀ ਲੋੜ ਹੁੰਦੀ ਕਿ ਨਹੀਂ ਵੀਰੇ?
ਵੀਰੇ, ਆਪਣੇ ਵੱਲ ਤਾਂ ਭਾਂਦੀ ਕੋਈ ਵੀਰ ਭਰਾ ਪਾ ਲੇ, ਪਰ ਆਪਾਂ ਤੈਨੂੰ ਇਹਦੇ ਉੱਤੇ ਕੋਈ ਸੱਚਾਈ ਹੈਗੀ ਤਾਂ ਦੱਸ ਦੇ ਭਰਾ।
ਹਾਂਜੀ, ਠੀਕ ਆ। ਠੰਡੀ ਇੰਨੀ ਆ, ਨਿਆਣਾ ਪਾਉਣਾ ਪਾ ਲਿਓ, ਨਹੀਂ ਪਾਉਣਾ ਨਾ ਪਾਇਓ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਲਓ ਸੋਹਣੇ ਸਾਈਜ਼ ਆ।
ਆ ਵੇਖ ਵੀਰੇ ਥਣ ਕੱਡਾ ਕੱਡਾ ਮੱਝਾਂ ਵਾਲਾ ਥਣ ਆ ਵੀਰੇ, ਵੀ ਐ ਨੀ ਚੁੰਡੀਆਂ ਜਾਂ ਥਣ।
ਠੀਕ ਹੈ ਵੀਰੇ,
ਠੀਕ ਆ ਨਾ ਵੀਰੇ। ਆ ਲਓ ਬਰਾੜ ਸਾਹਿਬ ਜੀ,
ਲਓ ਜੀ,
ਆਹ ਖੱਟਾ ਖੱਟਾ ਬੌਲਾ ਹੀ ਆ ਲੈ।
ਓਕੇ ਜੀ, ਓਕੇ ਡਨ ਆ ਜੀ।
ਹਲੇ ਮੂਹਰੇ ਕੋਲ ਲੱਗਿਆ ਲੁੱਗਣਾ ਗੋਆ ਗੋਆ ਜਾਵੇ।
ਠੀਕ ਹੈ ਜੀ, ਥਣਾਂ ਦੀ ਗਾਰੰਟੀ ਹੋਊਗੀ।
ਠੀਕ ਆ ਵੀਰੇ, ਥਣਾਂ ਦੀ ਓਕੇ ਵੀ ਆ, ਓਕੇ ਆ ਵੀਰੇ, ਭੂਰ ਛਿੱਟਾ ਥਣ ਘੱਟ ਵੱਧ।
ਠੀਕ ਹੈ ਜੀ, ਠੀਕ ਹੈ।
ਠੀਕ ਆ ਵੀਰੇ,
ਤੇ ਡਿਮਾਂਡ ਇਹਦੀ ਜਾਇਜ਼ ਜੀ?
ਮੁੱਲ ਨਹੀਂ ਬਰਾੜ ਜੀ ਆਪਾਂ ਕਰਨੇ ਭਰਾ ਮੇਰਿਆ, ਆਪਾਂ ਲੈਣ ਦੇਣ ਹੀ ਕਰਨਾ।
ਹਾਂਜੀ, ਕਿੰਨਾ ਜੀ?
ਮੁੱਲ ਕਰਾਉਣਾ ਵੀਰੇ ਦਾ ਪੰਜਾਹ ਪਚਵੰਜਾ ਕਰਾ ਲਾ, ਜਿਹੜੇ ਲੈਣੇ ਆ ਉਹ ਸੰਤਾਲੀ ਹਜ਼ਾਰ ਰੁਪਇਆ ਲੈਣਾ ਵੀਰੇ ਦਾ, ਥੋੜਾ ਘਣਾ ਕਰ ਦਾਂਗੇ ਬਰਾੜ ਜੀ।
ਜਿਹੜੇ ਲੈ ਹਾਂ ਹੋ ਜੂ ਲੈਸ ਥੋੜਾ ਕਰਨਾ। ਠੀਕ ਹੈ, ਜਾਇਜ਼ ਡਿਮਾਂਡ ਆ ਜੀ, ਸੰਤਾਲੀ ਹਜ਼ਾਰ ਰੁਪਈਆ ਬਾਈ ਕਹਿੰਦਾ ਲੈਣਾ।
ਲਓ ਜੀ,
ਚੰਗੀ ਆ ਵੈੜ, ਸੋਹਣਾ ਫਿਟਨੈਸ ਵਾਲਾ ਹਵਾਨਾ, ਠੰਡੀ ਸੀਲ ਦੀ ਗਾਰੰਟੀ ਆ, ਗਰਮੀ ਗਰਮੀ ਦੁੱਧ ਦੇ ਨਜ਼ਾਰੇ ਦੇ ਦੂਗੀ।
ਲੈ ਵੀਰੇ,
ਦੋ ਨੰਬਰ ਸੌਰੀ ਤਿੰਨ ਨੰਬਰ ਵੀਰੇ। ਇਹਦਾ ਸੂਆ ਕਿੰਨਾ ਜੀ?
ਇਹ ਦੂਜਾ ਸੂਆ ਸੂਈ ਵੇ ਵੀਰੇ, ਸੂਈ ਨੂੰ ਹੋ ਗਏ ਹੋਣੇ ਵੀਰੇ ਵੀਹ ਤੋਂ ਪੱਚੀ ਦਿਨ।
ਕਦੋਂ ਸੂਈ ਆ? ਬੱਚਾ ਕੀ ਹੈ ਜੀ?
ਉਹ ਬੱਚਾ ਵੀਰੇ ਉਹ ਵਿਖਾ ਦੇ।
ਆ ਤੁਹਾਡੇ ਬੱਚਾ ਵੀਰੇ ਸਾਹਮਣੇ ਆ, ਜਿੰਨਾ ਸਮਾਂ ਮਰਜ਼ੀ ਮੰਨ ਲਿਓ, ਬਾਈ ਦੀ ਲਿਆਂਦੀ ਹੋਈ ਆ।
ਬਿਲਕੁਲ ਵੀਰੇ, ਦੁੱਧ ਦੇ ਵੀਹ ਕਿਲੋ ਆ ਵੀਰੇ, ਦੋ ਟਾਈਮ ਚਾਰ ਟਾਈਮ ਪੰਜ ਟਾਈਮ ਵੀਰੇ।
ਤੇ ਦੁੱਧ ਕਿੰਨਾ ਤਿਆਰ ਆ? ਜੋਕ ਕੇ ਦੇ ਦਾਂਗੇ, ਜੋਕ ਕੇ ਲੈ ਜੀ।
ਹਾਂਜੀ ਵੀਰੇ, ਸਭ ਕੁਛ ਓਕੇ ਵੀਰੇ।
ਥਣਾਂ ਦੀ ਡਨ ਆ ਜੀ, ਤੋੜ ਕੇ ਦਿਖਾ ਦਿਓ ਜੀ। ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਆ, ਇਹਦੇ ਵੀ ਛੋਟੀ ਛੋਟੀ ਸਿੰਗੀ ਜੀ ਆ। ਬਾਕੀ ਵੀਹ ਕਿਲੋ ਆਪਦਾ ਭਾਂਡੇ 'ਚ ਪਾ ਕੇ ਲੈ ਜਾਓ, ਦੋ ਟਾਈਮ ਚਾਰ ਟਾਈਮ ਛੇ ਟਾਈਮ ਚਵਾਈ ਕਰ ਸਕਦਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ। ਬਾਈ ਦੱਸਦਾ ਕਿ ਵੀਹ ਤੋਂ ਪੱਚੀ ਦਿਨ ਹੋ ਗਏ ਸੂਈ ਨੂੰ, ਬੱਚਾ ਤੁਹਾਡੇ ਸਾਹਮਣੇ ਆ, ਜਿੰਨਾ ਸਮਾਂ ਤੁਸੀਂ ਮਰਜ਼ੀ ਮੰਨ ਸਕਦੇ ਆ ਜੀ। ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾਂ ਗੁਲਾਬੀ ਥਣ ਆ ਜੀ। ਬਾਕੀ ਕੱਦ ਕਾਠ ਵੀ ਚੰਗਾ ਆ ਜਾਂਦਾ ਤੇ ਵਜਨ ਵਜੂਦ ਵੀ ਕਰਮ ਵਾਲੀ ਦਾ ਚੰਗਾ ਆ ਜਾਂਦਾ ਜੀ। ਸੋਹਣਾ ਕੱਟ ਵਾਲਾ ਹਵਾਨਾ, ਚਾਰ ਹੀ ਥਣ, ਫੋੜ ਛਾਂਗ ਭੋਰਾ ਵੀ ਨਹੀਂ। ਬਾਕੀ ਇਹਦਾ ਤੁਹਾਨੂੰ ਵੀ ਪਤਾ ਕਰਮ ਵਾਲੀਆਂ ਮਸ਼ੀਨਾਂ ਹੀ ਹੁੰਦੀਆਂ ਦੁੱਧ ਵਾਲੀਆਂ, ਜਿੰਨਾ ਕੁ ਤੁਸੀਂ ਪਾਈ ਜਾਓਗੇ ਤੇ ਓਨਾ ਚੋ ਸਕਦੇ ਆ ਜੀ।
ਖੜ ਜਾ। ਲੋ ਬਰਾੜ ਸਾਹਿਬ ਜੀ, ਮਾਰ ਲਈਏ ਧਾਰਾਂ ਜੀ।
ਲਓ ਮਾਰ ਦਿਓ ਜੀ।
ਲੋ ਜੀ,
ਓਕੇ, ਮਗਰਲੇ ਥਣਾਂ ਚ ਵੀ ਵੀਰੇ ਮਾਰ ਦਿਓ।
ਕੋਈ ਪਸਮਾ ਪਸਮਾ ਹੋਣੀ ਵੀਰੇ, ਭੋਰਾ ਵੀ ਅਜੇ ਕੀਤਾ।
ਠੀਕ ਆ, ਬਿਨਾਂ ਪਸਮਾਲ।
ਠੀਕ ਹੈ ਵੀਰੇ।
ਓਕੇ ਜੀ।
ਹਾਂਜੀ ਵੀਰੇ,
ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਮੁੱਲ ਇਹਦਾ ਵੀ ਸੰਤਾਲੀ ਹਜ਼ਾਰ ਹੀ ਹੈ ਬਰਾੜ ਸਾਹਿਬ ਜੀ,
ਜੋੜਾ ਲੈ ਜੇ ਸੱਜਣ ਕੋਈ ਜੀ।
ਕੋਈ ਗੱਲ ਨਹੀਂ, ਵੱਧ ਮਾਣ ਤਾਣ ਕਰ ਦਾਂਗੇ ਵੀਰੇ।
ਠੀਕ ਹੈ ਜੀ। ਤੇ ਅੱਗੇ ਮੱਝ ਤੇ ਆ ਜਾਂਦੇ ਆ। ਇਹਦਾ ਸੂਆ ਕਿੰਨਵਾਂ ਜੀ?
ਝੋਟੀ ਆ ਵੱਡੇ ਬਾਈ,
ਠੀਕ ਹੈ ਜੀ, ਕਿੰਨਵਾਂ ਸੂਆ ਜੀ?
ਦੂਜਾ ਸੂਆ ਸੂਈ ਆ ਵੀਰੇ।
ਠੀਕ ਹੈ, ਇਹ ਕਦੋਂ ਸੂਈ ਹੈ ਜੀ?
ਇਹਨੂੰ ਸੂਈ ਨੂੰ ਵੀਰੇ ਕੋਈ ਡੇਢ ਮਹੀਨਾ ਲਾ ਲੇ ਕਿ ਦੋ ਮਹੀਨੇ ਲਾ ਲੇ। ਠੀਕ ਆ ਭਰਾ, ਬਾਕੀ ਬੱਚਾ ਸਾਹਮਣੇ ਖੜਾ।
ਠੀਕ ਆ, ਬੱਚਾ ਕੱਟਾ ਮਗਰ।
ਹਾਂ, ਕੱਟਾ ਵੀਰੇ, ਇਹ ਤਾਂ ਕਾਲੀ ਲੂਈ ਪਈ ਆ।
ਠੀਕ ਹੈ, ਕਿ ਕਿੰਨਾ ਦੁੱਧ ਤਿਆਰ ਆ ਜੀ?
ਦੁੱਧ ਵੀਰੇ ਆਪਾਂ ਨੌਂ ਕਿਲੋ ਚੋ ਕੇ ਲਿਆਏ ਆ, ਹਜੇ ਹੁਣੇ ਗੱਡੀ ਚੋਂ ਲਾਈ ਆ ਤੇਰੇ ਸਾਹਮਣੇ।
ਉਹ ਗੱਡੀ ਵੀ ਖੜੀ ਹੈ ਜੀ।
ਠੀਕ ਆ ਵੀਰੇ,
ਠੀਕ ਹੈ ਜੀ। ਥਣਾਂ ਦੀ ਡਨ ਆ ਜੀ।
ਸਾਰਾ ਕੁਝ ਓਕੇ ਵੀਰੇ।
ਇਹ ਮਾੜਾ ਜਿਹਾ ਪਾਸਾ ਵੈਸੇ ਹੀ ਰੱਖਦੀ ਆ।
ਹਾਂ, ਵੈਸੇ ਹੀ ਰੱਖਦੀ ਆ ਵੀਰੇ, ਉਹ ਜਾਂ ਕੋਈ ਥਾਂ ਭਾਂਦੀ ਆ ਤਾਂ ਬਹਿ ਕੇ ਵੀਰੇ ਗਲਾਸ ਨਾਲ ਝੋਲੇ ਦੋ ਟਾਈਮ।
ਠੀਕ ਆ, ਤੋਰ ਕੇ ਦਿਖਾ ਦੀ।
ਠੀਕ ਆ ਵੀਰੇ।
ਠੀਕ ਹੈ ਜੀ।
ਹਾਂ, ਪਲੀ ਪੁਲੀ ਐ ਕੋਈ ਲਿੱਸੀ ਨਹੀਂ, ਫਿੱਕੀ ਨਹੀਂ ਬਰਾੜ ਸਾਹਿਬ।
ਠੀਕ ਆ, ਸੂਆ ਦੂਜਾ ਸੂਈ ਆ ਜੀ, ਬੱਚਾ ਤੁਹਾਡੇ ਸਾਹਮਣੇ ਆ।
ਹਾਂ,
ਇਹ ਵੀ ਜਿੰਨੇ ਟਾਈਮ ਦੀ ਮਰਜ਼ੀ ਸੂਈ ਮੰਨ ਲਓ। ਦੁੱਧ ਕਿੰਨਾ ਦੱਸਿਆ ਸੀਗਾ ਜੀ?
ਦੁੱਧ ਵੀਰੇ ਆਪਾਂ ਹੁਣ ਅੱਠ ਕਿਲੋ ਚਵਾ ਕੇ ਦੇਵਾਂਗੇ।
ਠੀਕ ਆ, ਉਧਰ ਨੂੰ ਲੈ ਚੱਲਿਓ।
ਹਾਂ, ਕਿਉਂਕਿ ਕਈ ਵਾਰੀ ਪਸ਼ੂ ਆ ਕੇ ਉੱਪਰ ਆ ਕਰ ਜਾਂਦਾ ਬਰਾੜ ਸਾਹਿਬ ਜੀ, ਕਿਉਂਕਿ ਹੁਣੇ ਹੀ ਆਪਣਾ ਇਹ ਤੁਹਾਡੇ ਸਾਹਮਣੇ ਲਾਈ ਹੋਈ ਆ।
ਠੀਕ ਆ ਜੀ। ਠੀਕ ਆ ਜੀ, ਬਿਲਕੁਲ ਤਾਜ਼ੀ ਲਾਈ ਆ।
ਠੀਕ ਆ ਵੀਰੇ। ਹਾਂ
ਬਾਕੀ ਅੱਠ ਕਿਲੋ ਆਪਦਾ ਜੋਖ ਕੇ ਲੈ ਜਾਓ ਜੀ। ਥੋੜਾ ਜਿਹਾ ਪਾਸਾ ਦਿਖਾਉਂਦੀ ਆ ਬਾਈ ਕਹਿੰਦਾ
ਹਾਂ, ਬਹਿਣੀ ਵਾਲਾ ਪਾਸਾ ਰੱਖਦੀ ਆ, ਉੱਨੀ ਇੱਕੀ ਆ।
ਉੱਨੀ ਇੱਕੀ ਕੋਈ ਬਾਹਲਾ ਨਹੀਂ।
ਠੀਕ ਆ ਵੀਰੇ, ਇਹ ਨਹੀਂ ਗੱਲ ਵੀ ਇਹ ਚ ਕੋਈ ਥਣ ਘੱਟ ਵੱਧ ਹੋਊਗਾ, ਥਣ ਘੱਟ ਵੱਧ ਹੋਊਗਾ ਅਗਲੇ ਦਾ ਖਰਚਾ ਦੇਵਾਂਗੇ ਵੀਰੇ।
ਠੀਕ ਆ ਵੀਰੇ।
ਠੀਕ ਆ ਵੀਰੇ, ਜਿੰਨੀ ਦੂਰੋਂ ਮਰਜ਼ੀ ਆਇਆ ਹੋਵੇ ਕੋਈ।
ਠੀਕ ਆ ਜੀ।
ਹਾਂ,
ਤੇ ਇਹਦੀ ਜਾਇਜ਼ ਜੀ ਡਿਮਾਂਡ?
ਖੜ ਗਈ ਬਰਾੜ ਸਾਹਿਬ, ਡਰਦੀ ਆ ਜੋ ਵੀਡੀਓ ਮੋਬਾਈਲ ਤੋਂ।
ਉੱਪਰ ਆ ਕਰਦੀ ਆ।
ਹਾਂ, ਉਪਰਾ ਕਰਦੀ ਜੱਕਾ ਹੁਣੇ ਆਈ ਹੋਈ ਆ ਨਾ ਵੀਰੇ।
ਠੀਕ ਹੈ ਜੀ। ਨਾਰਮਲ ਹਾਈਟ ਆ ਵੀਰੇ, ਪਹਿਲਾਂ ਹੀ ਦੱਸ ਦਿੰਨੇ ਆ ਨਾ ਬਾਲੀ ਛੋਟੀ, ਸਹੀ ਗੱਲ ਹੈ ਜੀ।
ਹਾਂ, ਨਾ ਬਾਹਲੀ ਵੱਡੀ ਆ ਤੇ ਨਾ ਬਾਹਲੀ ਛੋਟੀ ਆ। ਹਾਂਜੀ ਹਾਂਜੀ।
ਤੇ ਇਹਦੀ ਡਿਮਾਂਡ ਜੀ?
ਮੁੱਲ ਕਰਾਉਣਾ ਵੀਰੇ ਭਾਵੇਂ ਸੱਤਰ ਕਰਾ ਪਝੱਤਰ ਕਰਾ ਲਾ, ਮੁੱਲ ਨਹੀਂ ਕਰਨਾ, ਬਾਹਠ ਹਜ਼ਾਰ ਦੀ ਦੇਵਾਂਗੇ, ਬਾਹਠ ਹਜ਼ਾਰ ਦੀ, ਆਪਾਂ ਥੋੜਾ ਘਣਾ ਕਰ ਦਿਆਂਗੇ ਬਾਈ।
ਬਾਹਠ ਹਜ਼ਾਰ ਦੀ ਹੋ ਜੂ ਮਾਨਤਾਨ। ਠੀਕ ਹੈ ਜੀ, ਬਾਹਠ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।